ਵਾਰ ਤੁਸੀਂ ਕਿਹਾ ਸੀਗਾ ਕਿ ਮੈਂ ਵੋਟਾਂ ਨਹੀਂ ਲੜਨੀਆਂ, ਉਹ ਤੁਸੀਂ ਹਰ ਵਾਰ ਹੀ ਕਰਦੇ ਹੋ ਐਲਾਨ।
ਦੇਖੋ,
ਉਹ ਵੀ ਉਸ ਦਿਨ ਜਿਸ ਦਿਨ ਨਤੀਜੇ ਹੁੰਦੇ ਆ। ਇਸ ਵਾਰ ਨਤੀਜਿਆਂ ਤੋਂ ਬਾਅਦ ਤਾਂ ਨਹੀਂ ਐਲਾਨ ਕਰੋਗੇ ਕਿ ਮੈਂ ਵੋਟਾਂ ਹੀ ਨਹੀਂ ਲੜਨੀਆਂ?
ਮੈਂ ਕੁੱਟ ਖਾਣੀ ਆ। ਪਰਮਾਤਮਾ ਤੋਂ ਮੈਂ ਮੰਗਦਾ ਇੱਕ ਵਾਰੀ ਮੈਨੂੰ ਜਿਤਾ ਦਿਓ, ਵੇਖਿਓ ਇੱਥੇ ਸਟੇਟ ਦੇ ਵਿੱਚ ਬੈਸਟ ਹਲਕੇ ਵਿੱਚ ਚੰਡੀਗੜ੍ਹ ਨਾ ਬਣਾਤਾ ਤੇ ਜੋ ਮਰਜ਼ੀ ਕਰ, ਜੁੱਤੀਆਂ ਮਾਰਿਓ ਮੇਰੇ ਨਾਲ।
ਜਲੰਧਰ ਪੱਛਮੀ ਜਿਮਨੀ ਚੋਣਾਂ ਦੇ ਚੱਲਦੇ ਅੱਜ ਵੋਟਾਂ ਪਾਉਣ ਦਾ ਦਿਨ ਹੈ ਤੇ ਲੋਕ ਜਿਹੜੇ ਨੇ ਲਗਾਤਾਰ ਪੋਲਿੰਗ ਬੂਥ ਤੱਕ ਪਹੁੰਚ ਰਹੇ ਨੇ।
ਲੀਡਰ ਬਹੁਤ ਸਿਆਸੀ ਹੁੰਦੇ ਆ।
ਸਵੇਰੇ 6 ਵਜੇ ਤੋਂ ਹੀ VOTING ਜਿਹੜੀ ਹੈ ਸਟਾਰਟ ਹੈ। ਇਸ ਦੇ ਵਿੱਚ ਹੀ ਸਾਡੇ ਨਾਲ ਇਸ ਵੇਲੇ ਜਲੰਧਰ ਦੇ ਬਹੁਚਰਚਿਤ ਉਮੀਦਵਾਰ ਮੌਜੂਦ ਹੈ ਨੀਟੂ ਸ਼ਟਰਾਂਵਾਲਾ, ਗੱਲਬਾਤ ਕਰਾਂਗੇ। ਕੀ ਹੋ ਗਿਆ ਹੈ?
ਦੇਖੋ ਜੀ, ਇਹ ਇਲੈਕਸ਼ਨ ਹੈ, ਇਹ ਲੋਕਾਂ ਨੇ 10-10 ਰੁਪਏ, ਰੁਪਈਆ ਰੁਪਈਆ ਦੇ ਕੇ ਇਕੱਠੇ ਖੜਾ ਕਰਕੇ ਮੈਨੂੰ ਕਿਹਾ ਵੀ ਐਤਕੀ 1899 ਬੰਦੇ ਨੇ ਮੈਨੂੰ ਗਾਲਾਂ ਕੱਢੀਆਂ ਵੀ ਤੂੰ ਕਿੱਦਾਂ ਕਹਿਤਾ ਵੀ ਤੂੰ ਨਹੀਂ ਲੜਨਾ, ਜੇ ਤੱਕ ਅਸੀਂ ਤੇਰੇ ਨਾਲ ਆ ਤੂੰ ਲੜਦੇ ਹੀ ਰਹਿਣਾ, ਬਸ ਤੈਨੂੰ ਜਿਤਾ ਕੇ ਛੱਡਣਾ। ਇਹਨਾਂ ਵੱਡੇ ਵੱਡੇ ਲੀਡਰਾਂ ਦੇ ਥੰਮ ਹਿਲਾ ਦੇ। ਪਰ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਹਾਲੇਲੂਇਆ, ਗੌਸ ਪਾਕ ਖੁਸ਼ ਨਾਲ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਸੱਚੇ ਦਰਬਾਰ ਕੀ ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਿਛਲੀ ਵਾਰ ਤਾਂ ਤੁਸੀਂ ਕਿਹਾ ਸੀਗਾ ਕਿ ਮੈਂ ਵੋਟਾਂ ਨਹੀਂ ਲੜਨੀਆਂ, ਉਹ ਤੁਸੀਂ ਹਰ ਵਾਰ ਹੀ ਕਰਦੇ ਹੋ ਐਲਾਨ।
ਦੇਖੋ,
ਉਹ ਵੀ ਉਸ ਦਿਨ ਜਿਸ ਦਿਨ ਨਤੀਜੇ ਹੁੰਦੇ ਆ। ਇਸ ਵਾਰ ਨਤੀਜਿਆਂ ਤੋਂ ਬਾਅਦ ਤਾਂ ਨਹੀਂ ਐਲਾਨ ਕਰੋਗੇ ਕਿ ਮੈਂ ਵੋਟਾਂ ਹੀ ਨਹੀਂ ਲੜਨੀਆਂ?
ਮੈਂ ਕੁੱਟ ਖਾਣੀ ਆ। ਅੱਗੇ ਉਹਨਾਂ ਨੇ ਮੈਨੂੰ ਇੰਨੀਆਂ ਗਾਲਾਂ ਕੱਢੀਆਂ, ਹੁਣ ਤਾਂ ਮੈਨੂੰ ਕੁੱਟ ਦੇਣਾ ਘਰ ਆ ਕੇ। ਉਹਨਾਂ ਨੇ ਕਹਿਣਾ ਵੀ ਤੈਨੂੰ ਫੰਡ ਵੀ ਤਾਂ 10-10 ਰੁਪਏ, 5-5 ਰੁਪਏ, ਤੇ ਤੂੰ ਫੇਰ ਸਾਡਾ ਨਾਮ ਬਦਨਾਮ ਕਰਤਾ। ਭਰਾਵਾ, ਤੁਹਾਡੇ ਬੱਚੇ ਜੀਣ, ਮੇਰਾ ਲਹੂ ਪੀਣ ਤੇ ਮੈਂ ਤੁਹਾਡੀ ਸਦਾ ਸੇਵਾ ਕਰਦਾ ਰਵਾਂ। ਪਰਮਾਤਮਾ ਤੋਂ ਮੈਂ ਮੰਗਦਾ ਇੱਕ ਵਾਰੀ ਮੈਨੂੰ ਜਿਤਾ ਦਿਓ, ਵੇਖਿਓ ਇੱਥੇ ਸਟੇਟ ਦੇ ਵਿੱਚ ਬੈਸਟ ਹਲਕੇ ਵਿੱਚ ਚੰਡੀਗੜ੍ਹ ਨਾ ਬਣਾਤਾ ਤੇ ਜੋ ਮਰਜ਼ੀ ਕਰ, ਜੁੱਤੀਆਂ ਮਾਰਿਓ ਮੇਰੇ ਨਾਲ ਆ ਕੇ। ਇੱਕ ਮੌਕਾ ਚਾਹੀਦਾ, ਇੱਕ ਮੌਕਾ ਜੇ ਤੁਹਾਡੇ ਤੋਂ ਮੰਗਦਾ। ਔਰ ਮੈਂ ਜੇ ਹਾਰ ਗਿਆ ਨਾ, ਮੈਂ ਚਾਰ ਲੀਡਰਾਂ ਨੂੰ ਸਿਰਫ ਮਿਲਣਾ, ਮੈਂ ਚਾਰ ਲੀਡਰਾਂ ਦਾ ਪੈਰ ਫੜਨੇ ਆ। ਮੈਂ ਉਹਨੂੰ ਕਹਿਣਾ ਮੈਨੂੰ ਜੁਗਤੀ ਦੱਸੋ ਜਿੱਤਣ ਦੀ, ਮੈਂ ਤੁਹਾਡੀ ਪਾਰਟੀ ਵਿੱਚ ਨਹੀਂ ਆਉਣਾ। ਮੈਂ ਸੱਤ ਵਾਰੀ ਇਲੈਕਸ਼ਨ ਹਾਰ ਗਿਆ ਵਾਂ, ਸੱਤ ਵਾਰੀ ਇਲੈਕਸ਼ਨ ਹਾਰ ਗਿਆ, ਅੱਠਵੀਂ ਵਾਰੀ ਨਹੀਂ ਹਾਰਨਾ ਚਾਹੁੰਦਾ ਮੈਂ। ਹੁਣ ਜੇ ਹਾਰ ਗਿਆ ਤੇ ਅੱਠਵੀਂ ਵਾਰੀ ਹੋ ਜਾਣਾ ਵਾ। ਤੇ ਮੈਂ ਉਹਨਾਂ ਕੋਲ ਜੁਗਤੀ ਪੁੱਛਣੀ। ਸਭ ਤੋਂ ਪਹਿਲੇ ਸਾਡੇ ਸੀਐਮ ਭਗਵੰਤ ਮਾਨ ਸਾਹਿਬ, ਇੱਕ ਰਿਕੁਐਸਟ ਆ ਤੁਹਾਡੀ ਵੀ ਤੁਸੀਂ ਸਾਨੂੰ ਦੱਸੋ ਤੁਸੀਂ ਕਿੱਦਾਂ ਜਿੱਤਦੇ ਹੋ, ਅਸੀਂ ਵੀ ਉੱਦਾਂ ਲੜਨਾ ਚਾਹੁੰਦੇ ਹਾਂ ਔਰ ਜੇ ਜਨਤਾ ਦੀ ਸੇਵਾ ਕਰਨਾ ਚਾਹੁੰਦੇ ਹਾਂ, ਜਨਤਾ ਦੀ ਸੇਵਾ ਕਰਕੇ ਅਸੀਂ ਜਨਤਾ ਨਾਲ ਕੰਮ ਕਰਾਉਣਾ ਚਾਹੁੰਦੇ, ਜਨਤਾ ਵਿੱਚ ਵਿਚਰਨਾ ਚਾਹੁੰਦੇ ਹਾਂ। ਔਰ ਦੂਜੇ ਸਵਾਲ, ਸਾਡੇ ਚਰਨਜੀਤ ਚੰਨੀ ਜਿਹੜਾ ਡਬਲ ਵੋਟਾਂ ਲੈ ਗਿਆ, ਅਸੀਂ ਉਹ ਭਰਾ ਨੂੰ ਮਿਲਾਂਗੇ ਵੀ ਤੂੰ ਕਿੱਦਾਂ ਜਿੱਤ ਗਿਆ ਉਸਤਾਦ, ਸਾਨੂੰ ਸਕੀਮ ਦਿਓ। ਤੇ ਦੂਜਾ ਬਸ ਤੀਜਾ ਬੰਦਾ ਹੈਗਾ ਰਾਜਾ ਵੜਿੰਗ, ਜਿਹੜਾ ਹਾਰ ਗਿਆ ਸੀ ਫਿਰ ਵੀ ਜਿੱਤ ਗਿਆ। ਯਾਰ ਕਮਾਲ ਆ, ਹਾਰੇ ਹੋਏ ਜਿੱਤੇ ਵਾਲੇ ਬੰਦੇ ਨੂੰ ਕਹਿੰਦੇ ਬਾਜ਼ੀਗਰ। ਸੋ ਰਾਜਾ ਵੜਿੰਗ ਉਹਨੂੰ ਮਿਲਾਂਗੇ। ਜੇ ਇਹ ਨਹੀਂ ਮਿਲਣਗੇ ਫਿਰ ਮੇਲ ਪਾਵਾਂਗੇ ਮੋਦੀ ਸਰਕਾਰ ਨੂੰ, ਕਵਾਂਗੇ ਸਾਨੂੰ ਛੋਟਾ ਜਿਹਾ ਤਰੀਕਾ ਦੱਸ ਦਿਓ, ਅਸੀਂ ਤੁਹਾਡੀ ਪਾਰਟੀ ਵਿੱਚ ਨਹੀਂ ਆ ਸਕਦੇ ਪਰ ਜਨਤਾ ਦੀ ਸੇਵਾ ਕਰਨਾ ਚਾਹੁੰਦੇ ਹਾਂ, ਜੇ ਸੇਵਾ ਦਾ ਮੌਕਾ ਦੇ ਦਿਓ ਤੇ ਬੜੀ ਮਿਹਰਬਾਨੀ ਹੈ। ਇਹ ਚਾਰਾਂ ਲੀਡਰਾਂ ਨੂੰ ਮਿਲ ਕੇ ਫਿਰ ਮੈਂ ਦੇਖੋ ਜਿੱਤੂਗਾ ਕਿੱਦਾਂ।
ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਕਿ ਉਹ ਹਾਰ ਕੇ ਜਿੱਤ ਗਏ, ਤੁਸੀਂ ਵੀ ਤਾਂ ਹਾਰ ਕੇ ਜਿੱਤ ਜਾਂਦੇ ਹੋ, ਇੰਨਾ ਲੋਕਾਂ ਦਾ ਪਿਆਰ ਮਿਲਦਾ।
ਨਹੀਂ ਨਹੀਂ, ਉਹ ਦੇਖੋ ਪਹਿਲਾਂ ਹਾਰਦੇ ਪਏ ਸੀਗੇ, ਯਕਦਮ ਉਹਨਾਂ ਨੇ ਪਲਟੀ ਮਾਰੀ, ਪਤਾ ਨਹੀਂ ਲੱਗਾ ਕਦੋਂ ਜਿੱਤ ਗਏ।
ਸਹੀ ਤਾਂ ਹੈਰਾਨ ਹੋ ਗਏ ਸੀ ਲੁਧਿਆਣੇ ਵਿੱਚ ਸੀ ਉਦੋਂ ਜਦੋਂ ਗਿਣਤੀ ਹੁੰਦੀ ਪਈ ਸੀ। ਮੇਰੇ ਬੰਦਾ ਨਾਲ ਮੈਂ ਫੋਨ ਤੇ, ਭਾਈ ਇਦਾਂ ਹੋ ਗਿਆ, ਭਾਈ ਉਦਾਂ ਹੋ ਗਿਆ, ਭਾਈ ਇਦਾਂ ਹੋ ਗਿਆ। ਮੈਂ ਕਿਹਾ ਕੀ ਕੀ ਦੱਸੀ ਨਾ ਉਹ ਤੂੰ ਕੀ ਕੀ ਦੱਸੀ, ਦੁਬਾਰਾ ਦੱਸ। ਔਰ ਮੈਂ ਗੱਲ ਕਰਨਾ ਚਾਹੁੰਦਾ, ਸਿੱਧੂ ਫਾਰਮ ਹਾਊਸ ਸ਼ੇਰਾ ਭਾਈ ਸਾਡੇ, ਜਿਹੜੇ ਪੰਜਾਬ ਦੀ ਜਵਾਨੀ ਗਈ ਹੈ, ਪੰਜਾਬ ਦੀ ਜਵਾਨੀ ਵਾਪਸ ਲੈ ਰਿਹਾ, ਨਸ਼ਿਆਂ ਨੂੰ ਲੋਕਾਂ ਤੋਂ ਮੁਕਤ ਕਰਾ ਰਹੇ ਆ। ਤੇ ਮੇਰੀ ਉਹਨਾਂ ਅੱਗੇ ਬੇਨਤੀ ਹੈ ਕਿ ਮੈਂ ਉਹਨਾਂ ਦੇ ਨਾਲ ਆ ਔਰ ਮੈਂ ਹਰ ਵਾਰੀ ਮੀਡੀਆ ਵਿੱਚ ਹੀ ਉਹਨਾਂ ਦਾ ਨਾਮ ਲਵਾਂਗਾ। ਕੋਈ ਮੈਨੂੰ ਪੈਸੇ ਨਹੀਂ ਦਿੱਤੇ ਉਹਨਾਂ ਨੇ, ਪਰ ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਹੈ ਵੀ ਮੈਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦਾ। ਤੇ ਮੈਂ ਕਿਹਾ ਮੈਨੂੰ ਬੜੀ ਤੁਹਾਡੀ ਮਿਹਰਬਾਨੀ, ਬੰਦ ਕਰੋ ਯਾਰ, ਬੜੀ ਮਿਹਰਬਾਨੀ ਤੁਹਾਡੀ। ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰਾ ਭਾਜੀ ਸਾਡੇ ਹੈਗੇ ਆ, ਸਿੱਧੂ ਭਾਜੀ, ਸ਼ੇਰਾ ਭਾਜੀ, ਸਿੱਧੂ ਫਾਰਮ ਹਾਊਸ ਸ਼ੇਰਾ ਭਾਜੀ ਜਿਹੜੇ ਹੈਗੇ ਸਾਡੇ, ਆਹ ਵੀਡੀਓ ਤੁਹਾਡੇ ਸਾਹਮਣੇ ਬਣ ਰਹੀ ਹੈ। ਭਾਜੀ, ਤੁਸੀਂ ਕਿਹਾ ਸੀ ਪੰਜਾਬ ਦੇ ਨਸ਼ਾ ਮੁਕਤ ਕਰਨਾ, ਪੰਜਾਬ ਦੀ ਜਵਾਨੀ ਦੁਬਾਰਾ ਫੇਰ ਲੈ ਕੇ ਆਣੀ ਹੈ। ਸਿੱਧੂ ਫਾਰਮ ਹਾਊਸ ਔਰ ਸ਼ੇਰਾ ਭਾਜੀ ਸਾਡੇ ਆ ਸਰ, ਦੇਖ ਲਓ ਵੀ ਆਪਾਂ ਬੱਚਿਆਂ ਨੂੰ ਬਚਾਉਣਾ ਨਸ਼ੇ ਤੋਂ, ਜਿਹੜਾ ਬੰਦਾ ਨਸ਼ੇ ਵੇਚਦਾ ਉਹਨੂੰ ਅੰਦਰ ਕਰਾਉਣਾ ਵਾ। ਇਹ ਵਾਅਦਾ ਕਰੋ, ਸਹੁੰ ਖਾਂਦੇ ਆਪਾਂ ਰੱਬ ਦੀ ਤੇ ਆਪਣੀ ਮਾਤਾ ਦੀ।
ਅੱਛਾ ਚਲੋ, ਅੱਛਾ ਗੱਲ ਸੁਣੋ, ਤੁਹਾਨੂੰ ਬੰਦੀ ਕਿਹਨੇ ਬਣਾਤਾ, ਧਮਕੀਆਂ ਕਿੱਥੋਂ ਆ ਗਈਆਂ?
ਦੇਖੋ, ਧਮਕੀਆਂ ਆਈਆਂ ਲੀਡਰਾਂ ਦੀਆਂ, ਵੱਡੇ ਵੱਡੇ ਲੀਡਰਾਂ ਦੀਆਂ ਆਈਆਂ। ਇਹ ਪਾਕਿਸਤਾਨ ਤੋਂ ਫੋਨ ਕਰਾ ਰਹੇ ਆ। ਜੇ ਕੱਲ੍ਹ ਨੂੰ ਮੈਨੂੰ ਕੁਛ ਹੋ ਜਾਂਦਾ, ਇਹ ਪਹਿਲਾ ਨੰਬਰ ਲੀਡਰ ਆ, ਦੂਜਾ ਨੰਬਰ ਪ੍ਰਸ਼ਾਸਨ ਸਾਡੀ ਸੁਣਦਾ ਨਹੀਂ ਪਿਆ। ਪ੍ਰਸ਼ਾਸਨ ਤੇ ਵੀ ਪਰਚਾ ਚਾਹਾਂਗੇ ਕਿ ਯਾਰ ਇਹ ਕਿਉਂ ਨਹੀਂ ਸੁਣਦੇ ਪਏ? ਜੇ ਸਾਨੂੰ ਧਮਕੀਆਂ ਖੁੱਲ੍ਹੇਆਮ ਆ ਰਹੀਆਂ। ਅਸੀਂ ਆ ਕੂਲਰ ਪੀਜ਼ਾ ਤੇ ਕੂਲਰ ਪੀਜ਼ਾ ਨਾਲ ਗਾਲ ਕੱਢੀ ਸੀ, ਦੁਨੀਆ ਦੀ ਬੜੀ ਭੈਣ ਦੀ ਗੱਲ ਕੱਢੀ ਸੀ ਦੁਨੀਆ ਨੂੰ, ਤੇ ਮੈਂ ਉੱਤੇ ਪਰਚਾ ਕਰਾ। ਉਹ ਮੈਨੂੰ ਕਹਿੰਦਾ ਲੈ ਤੈਨੂੰ ਦੇਖ ਲਾਂਗਾ, ਤੂੰ ਮੇਰਾ ਕੀ ਕਰ ਲਿਆ, ਪਰਚਾ ਕਰਾ ਕੇ ਕੀ ਕਰਤਾ, ਆਉਂ ਕਰਕੇ ਕੀ ਕਰਤਾ, ਜਾਉਂ ਕਰਕੇ ਕੀ ਕਰਤਾ। ਯਾਰ ਇਹ ਗੱਲ ਥੋੜੀ ਸੀ, ਅਸੀਂ ਗਰੀਬ ਬੰਦੇ ਆ, ਸਾਡੀ ਅਦਾਲਤ 'ਚ ਜਾਂ ਕਾਨੂੰਨ 'ਚ ਸੁਣਵਾਈ ਨਹੀਂ ਹੋਊਗੀ। ਕਮਾਲ ਹੈ ਯਾਰ, ਜੇ ਮੋਦੀ ਸਰਕਾਰ ਉਹ ਸੁਣਵਾਈ ਹੋਏਗੀ ਜਾਂ ਕੋਈ ਹੋਰ ਬੀਜੇਪੀ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਕੋਈ ਵੀ ਹੈ, ਇਹ ਸਭ ਦੀ ਬਾਜ਼ਾਰ ਚੱਲੇਗੀ, ਸਾਡੀ ਬਾਜ਼ਾਰ ਚੱਲੇਗੀ। ਇਹ ਲੋਕਤੰਤਰ ਹੈ। ਇਹ ਬਾਬਾ ਸਾਹਿਬ ਨੇ ਸਾਨੂੰ ਹੁਕਮ ਦਿੱਤਾ, ਸੰਦੇਸ਼ ਦਿੱਤਾ, ਆਪਾਂ ਸੋ ਘਰ ਘਰ ਪਹੁੰਚਾਵਾਂਗੇ। ਪਰ ਦੇਖੋ ਇੱਕ ਵਾਰੀ ਕਿ ਜਿਹੜੇ ਮੋਦੀ ਸਾਹਿਬ ਆ, ਮੋਦੀ ਸਾਹਿਬ ਨੇ ਕਿਹਾ ਸੀਗਾ ਮੈਂ ਸੰਵਿਧਾਨ ਨੂੰ ਬਦਲ ਦੂੰਗਾ, 400 ਸੇ ਅਬ ਕੀ ਬਾਰ 400 ਕੇ ਪਾਰ, ਪਰ ਨਹੀਂ ਪਾਰ ਨਿਕਲੇ। ਕਿਉਂ? ਕਿ ਸਾਡੇ ਜਿਹੜੇ ਬਾਬਾ ਸਾਹਿਬ ਨਾਲ ਉਹਨਾਂ ਨੇ ਟੱਕਰ ਲਈ ਹੈ ਨਾ, ਬਾਬਾ ਸਾਹਿਬ ਵਰਗਾ ਕੋਈ ਨਹੀਂ ਹੋ ਸਕਦਾ, ਨਾ ਕੋਈ ਬਣ ਸਕਦਾ। ਮਹਾਸ਼ਾ ਕੌਮ, ਗੁਰੂ ਵਾਲਮੀਕ ਕੌਮ, ਸ਼੍ਰੀ ਗੁਰੂ ਰਵਿਦਾਸ ਕੌਮ, ਕਬੀਰ ਕੌਮ, ਇਹ ਸਭ ਆਪਾਂ ਇਕੱਠੇ ਆ। ਕੋਈ ਭੁਲੇਖੇ ਨਾਲ ਵੀ ਉਂਗਲੀ ਨਾ ਖੜੀ ਕਰ ਦੇਣੇ ਤੇ ਅਸੀਂ ਉਂਗਲੀ ਵੱਢ ਕੇ ਰੱਖ ਦਾਂਗੇ। ਬਾਬਾ ਸਾਹਿਬ ਸਾਡੀ ਜਾਨ ਆ, ਸਾਡੇ ਪਿਓ ਆ। ਸਾਡੇ ਨਾਲ ਗੱਲ ਕਰ ਲਿਓ ਪਹਿਲਾਂ, ਉਸ ਤੋਂ ਬਾਅਦ ਕਿਤੇ ਜਾਇਓ।
ਅੱਛਾ, ਇਲੈਕਸ਼ਨਾਂ ਉੱਤੇ ਇਸ ਵਾਰੀ ਕੋਈ ਗਾਣਾ ਨਹੀਂ ਬਣਾਇਆ?
ਗਾਣਾ ਬਣਾਇਆ ਨਸ਼ੇ ਦੇ ਖਿਲਾਫ।
ਗਾਣਾ ਗਾਣਾ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੀ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਆ ਦੇਖੋ, ਆ ਕੇ ਹੋਰ ਵੱਡੀ ਖਬਰ ਸੁਣੋ। ਸਭ ਤੋਂ ਪਹਿਲਾਂ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਨਹੀਂ ਕੱਢਣ ਦਿੰਦੇ ਸੀਗੇ। ਸਭ ਤੋਂ ਪਹਿਲਾਂ ਆਪਾਂ ਖਬਰ ਲਵਾਈ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਕੱਢੋ, ਉਹਨੂੰ ਕਸਮ ਦਵਾਓ। ਆ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਆਪਾਂ ਲੁਧਿਆਣਾ ਸ਼ਹਿਰ ਦੇ ਵਿੱਚ। ਔਰ ਦੇਖੋ, ਸਾਡੇ ਤੋਂ ਵੱਡਾ ਕੰਮ ਕੋਈ ਕਰ ਸਕਦਾ? ਅਸੀਂ ਇਮਾਨਦਾਰ ਬੰਦੇ ਆ। ਅਸੀਂ ਕਿਹਾ ਜਿੱਤਿਆ ਹੋਇਆ ਬੰਦਾ ਤੁਸੀਂ ਅੰਦਰ ਕਿਉਂ ਰੱਖਿਆ?
ਪ੍ਰੈਸ਼ਰ ਪਾਇਆ ਉਹਨਾਂ ਨੇ ਤਾਂ ਹੋਇਆ,
ਅਸੀਂ ਪ੍ਰੈਸ਼ਰ ਪੂਰਾ ਪਾਇਆ, ਚਿੰਕੂ ਸ਼ੀਸ਼ਾ ਵਾਲਾ, ਮੈਂ ਤੇ ਟੀਟੂ ਪਾਣੀਆਂ ਤੇ ਸਾਡਾ ਨੰਨਾ, ਸਾਰਿਆਂ ਨੇ ਅਸੀਂ ਪ੍ਰੈਸ਼ਰ ਪਾਇਆ ਜੀ, ਤਾਂ ਸਹੁੰ ਖਵਾਈ ਗਈ ਨੇ, ਸਹੁੰ ਨਹੀਂ ਖਵਾਈ ਜਾਣੀ ਸੀ ਉਹਨੂੰ।
ਤਾਂ ਸਹੁੰ ਖਵਾਈ ਗਈ, ਨਹੀਂ ਤਾਂ ਸਹੁੰ ਨਹੀਂ ਸੀ ਖਵਾਣੀ ਬਾਹਰ ਹੀ ਨਹੀਂ।
ਅਸੀਂ ਲੜੇ, ਹੱਕ ਵਾਸਤੇ ਲੜੇ ਆ, ਦੇਸ਼ ਵਾਸਤੇ ਲੜੇ।
ਤੇ ਹੁਣ ਵੋਟਾਂ ਪੈ ਜਾਣਗੀਆਂ ਇਸ ਵਾਰੀ? ਕਿਸੇ ਨੇ ਆਸ਼ਵਾਸਨ
ਦੇਖੋ ਜਿੱਤੇ ਕਿ ਨਹੀਂ, ਰੱਬ ਜਾਣੇ, ਰੱਬ ਜਾਣੇ, ਰੱਬ ਜਾਣੇ, ਰੱਬ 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 ਰੱਬ, ਇਹ ਰੱਬ।
ਇਹ ਸਨ ਸਾਡੇ ਨਾਲ ਨੀਟੂ ਸ਼ਟਰਾਂਵਾਲਾ, ਜੋ ਕਿ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੇ ਆ। ਜਦੋਂ ਵੀ ਜਲੰਧਰ ਦੇ ਵਿੱਚ ਚੁਣਾਵ ਹੁੰਦੇ ਆ, ਆਪਣਾ ਨਾਮਾਂਕਨ ਜ਼ਰੂਰ ਭਰਦੇ ਨੇ ਤੇ ਉਸ ਤੋਂ ਬਾਅਦ ਹਾਰ ਤੋਂ ਬਾਅਦ ਹਰ ਵਾਰੀ ਐਲਾਨ ਕਰਦੇ ਨੇ ਕਿ ਮੈਂ ਵੋਟਾਂ ਨਹੀਂ ਲੜਾਂਗਾ, ਲੇਕਿਨ ਹਰ ਵਾਰ ਫਿਰ ਦੁਬਾਰਾ ਤੋਂ ਨਾਮਾਂਕਨ ਪੱਤਰ ਵੀ ਇਹਨਾਂ ਵੱਲੋਂ ਭਰਿਆ ਜਾਂਦਾ ਹੈ। ਇਸ ਨਾਲ ਪਹੁੰਚੇ ਨੇ ਜਲੰਧਰ ਵੈਸਟ ਦੇ ਵਿੱਚ, ਪੋਲਿੰਗ ਬੂਥ ਦਾ ਜਾਇਜ਼ਾ ਲੈ ਰਹੇ। ਕੈਮਰਾ ਪਰਸਨ ਮਨੀਸ਼ ਨਾਲ ਭਾਵਨਾ, ਜਲੰਧਰ।